ਧਿਆਵੇ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਉੱਠਦਿਆਂ ਉੱਠਦਿਆਂ ਹਰਨਾਮ ਧਿਆਵੇ।
ਠੀਕ ਹੈ ਜੀ।
ਹੋਰ ਪ੍ਰੋਗਰਾਮ ਹੀ ਨਹੀਂ ਹੈ ਕੋਈ, ਸਿਰਫ ਇੱਕ ਦਾ ਪ੍ਰੋਗਰਾਮ।
ਤੁਸੀਂ ਤਾਂ ਬਾਬਾ ਜੀ ਗਾਉਂ ਤੋਂ ਹੀ ਤੁਹਾਨੂੰ ਮੁਰਾਲੇ ਸਾਹਿਬ ਜਨਮ ਹੋਣ ਦੇ ਨਾਲ ਬੜਾ ਉਹਦੇ ਨਾਲ ਸਹਿਯੋਗ ਮਿਲਿਆ।
ਉੱਥੇ ਹੀ ਮਤਲਬ ਬਚਪਨ ਵਿੱਚ ਹੀ ਤਾਂ ਉਹ ਐਸਾ ਆਇਆ ਕਿ ਮੇਰੀ 5-6 ਸਾਲ ਦੀ ਉਮਰ ਆਈ ਨਾ, ਤੇ ਮੈਨੂੰ ਸਵੇਰੇ, ਮੈਂ ਨਾ ਸ਼ਾਮ ਨੂੰ, ਸਵੇਰੇ ਤੇ ਮੈਂ ਜਾ ਨਹੀਂ ਪਾਉਂਦਾ ਆ, ਸਵੇਰੇ ਸਕੂਲ ਲੱਗਦਾ ਆ, ਤੇ ਸ਼ਾਮ ਨੂੰ ਨਾ ਉੱਥੇ ਉਹ ਕਥਾ ਹੁੰਦੀ ਆ ਸਾਖੀ ਪ੍ਰਮਾਣ ਦੀ, ਤੇ ਉੱਥੇ ਦਸਵੇਂ ਪਾਤਸ਼ਾਹ ਦਾ ਉਹ ਯੁੱਧ ਚੱਲ ਰਿਹਾ ਆ, ਤੇ ਉਹ ਮੈਨੂੰ ਨਾ ਉਹ ਇੱਕ ਕਹਾਣੀਆਂ ਜੈਸੀਆਂ ਚੰਗੀਆਂ ਲੱਗਦੀਆਂ ਕਿ ਪੈਂਦੇ ਖਾਨ ਨਾਲ ਹੁਣ ਸਤਿਗੁਰੂ ਲੜ ਰਹੇ ਨੇ,
ਜੀ। ਹਾਂਜੀ। ਠੀਕ ਹੈ ਜੀ। ਜੀ ਮਹਾਰਾਜ।
ਰਾਜਿਆਂ ਨਾਲ ਲੜੇ ਆ।
ਠੀਕ ਹੈ ਜੀ।
ਉਹ ਮੈਂ ਫਿਰ ਤਾਂ ਹੀ ਜਾਂਦਾ ਪਿਆ। ਨਾਲੇ ਉੱਥੇ ਆਇਆ ਵੀ ਨਾ, ਇਸ਼ਨਾਨ ਕਰਨ ਦੀ ਜਗ੍ਹਾ ਆਈ ਵੀ ਮਰਾਲਾ ਸਾਹਿਬ ਆ, ਵੱਡਾ ਗੁਰਦੁਆਰਾ ਆਇਆ, ਬਾਹਰੋਂ ਸੰਤ ਆਉਂਦੇ ਆਏ, ਅੱਛੀਆਂ ਅੱਛੀਆਂ ਮੂਰਤੀਆਂ ਆਉਂਦੀਆਂ ਆਈਆਂ।
ਹਾਂਜੀ ਹਾਂਜੀ। ਜੀ ਮਹਾਰਾਜ। ਇਹ ਭਿੰਡਰਾਂ ਵਾਲੀ ਟਕਸਾਲ ਵੀ ਮੁਰਾਲੇ ਤੋਂ ਹੀ ਚੱਲੀ ਆ।
ਜਾਂ ਇਹ ਉੱਥੋਂ ਹੀ ਚੱਲੇ ਨੇ। ਉਸ ਤੋਂ ਪਹਿਲਾਂ ਅਮੀਰ ਸਿੰਘ, ਮੈਂ ਪਿਤਾ ਜੀ ਕੋ ਪੁੱਛਿਆ, ਪਹਿਲਾਂ ਅਮੀਰ ਸਿੰਘ ਆਏ, ਫਿਰ ਬਾਬਾ ਬਿਸ਼ਨ ਸਿੰਘ ਆਏ, ਬਿਸ਼ਨ ਸਿੰਘ ਤੋਂ ਬਾਅਦ ਫਿਰ ਮਤਲਬ ਸ਼ਾਖਾਵਾਂ ਹੋਈਆਂ, ਇਹ ਸੁੰਦਰ ਸਿੰਘ ਤੇ ਇੱਕ ਉਹ ਪ੍ਰੇਮ ਸਿੰਘ ਜਿਹੜੇ ਬੇਗੋਵਾਲ ਆ ਕੇ, ਜਿਨ੍ਹਾਂ ਦਾ ਬੇਗੋਵਾਲ ਆ ਕੇ ਉਹ ਜਲਦੀ ਉਹਨਾਂ ਸਰੀਰ ਛੋੜ ਦਿੱਤਾ।
ਹਾਂਜੀ। ਬੇਗੋਵਾਲ ਵਾਲੇ, ਠੀਕ। ਹਾਂਜੀ ਹਾਂਜੀ ਹਾਂਜੀ। ਇਹ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਤੋਂ ਮੁਰਾਲੇ ਜਾਇਆ ਕਰਦੇ ਸੀ।
ਜੀ ਹਾਂ, ਜੀ ਹਾਂ, ਪਿੰਡ ਮਰਾਲੇ ਮਰਾਲੇ ਉਹ ਸੰਤ ਬਿਸ਼ਨ ਸਿੰਘ ਹੁੰਦੇ ਨਾ, ਉਹਨਾਂ ਕੋਲ ਜਾ।
ਹਾਂਜੀ, ਉਹਨਾਂ ਕੋਲ ਜਾਇਆ ਕਰਦੇ ਸੀ। ਇਹਨਾਂ ਨੇ ਜੀਵਨ ਜਾਚ ਉਹਨਾਂ ਤੋਂ ਹੀ ਅੱਗੇ ਸੇਧ ਲਈ ਆਈ ਜੀ।
ਜੀ ਹਾਂ, ਜੀ ਹਾਂ, ਜੀ, ਜੋ ਤਪਸਵੀ ਆਏ ਉਹ ਬੜੇ, ਉਹ ਦਿਹਾੜੀ ਉੱਥੇ ਨਾ ਸਾਡੇ ਗਾਉਂ ਦੇ ਕੋਈ ਨਾ ਕੋਈ ਮੀਲ ਡੇਢ ਮੀਲ ਨਾ ਪਹਾੜੀਆਂ ਇਲਾਕਾ ਹੈ, ਉਹਨੂੰ ਪੱਬੀ ਆਂਹਦੇ ਆਏ ਆ।
ਜੀ ਮਹਾਰਾਜ।
ਉੱਥੇ ਪਹਾੜੀਆਂ ਵਿੱਚ ਬਹਿ ਕੇ ਤਾਂ ਤੇ ਉਹ ਸਾਰਾ ਦਿਨ ਗੁਜ਼ਾਰ, ਸ਼ਾਮ ਨੂੰ ਫਿਰ ਵਾਪਸ ਆ ਜਾਂਦੇ, ਰਾਤੀ ਧਿਆਨ ਕਰਦੇ ਹੀ ਕਰਦੇ ਆਏ।
ਹਾਂਜੀ। ਠੀਕ ਹੈ ਜੀ।
ਬਚਪਨ ਵਿੱਚ ਗੁਰਮੇਲ ਸਿੰਘ ਜਿਹੜੇ ਸਾਡੇ ਅੰਦਰ ਸੰਸਕਾਰ ਚਲੇ ਜਾਂਦੇ ਨੇ ਨਾ, ਉਹ ਫਿਰ ਜਲਦੀ ਜਲਦੀ ਮਿਟਦੇ ਨਹੀਂ। ਉਹ ਅੰਦਰ ਇਹ ਕੋਮਲ ਹੁੰਦਾ ਨਾ ਹਿਰਦਾ, ਤੇ ਉਹਦੇ ਤੇ ਮਤਲਬ ਅੰਦਰ ਧੱਸ ਜਾਂਦੇ ਨੇ।
ਜੀ ਮਹਾਰਾਜ। ਠੀਕ ਹੈ ਜੀ।
ਹਾਂ, ਤਾਂ ਹੀ ਤੇ ਸਿੱਖਿਆ ਬਚਪਨ ਵਿੱਚ ਹੀ ਦਿੱਤੀ ਜਾਂਦੀ ਹੈ।
ਜੀ ਮਹਾਰਾਜ।
ਤੇ ਜੇ ਧਾਰਮਿਕ ਸਿੱਖਿਆ ਪਰਮਾਤਮਾ ਦੀ ਦਿੱਤੀ ਜਾਏ ਤੇ ਫਿਰ ਤੇ ਕਿਆ ਕਹਿਣਾ, ਸੋਨੇ ਤੇ ਸੁਹਾਗਾ, ਉਹ ਕੋਰੀ ਸਲੇਟ ਹੁੰਦੀ ਹੈ ਜੇ।
ਹਾਂਜੀ।
ਵੱਡੇ ਹੋਏ ਤੇ ਫਿਰ ਸੰਸਾਰ ਦਾ ਸੰਸਾਰ ਵੜ ਜਾਂਦਾ ਅੰਦਰ, ਕਾਮਨਾਵਾਂ ਵੜ ਜਾਂਦੀਆਂ।
ਤੁਸੀਂ ਤਾਂ ਬਾਬਾ ਜੀ ਥੋੜੀ ਜਵਾਨ ਉਮਰ ਵਿੱਚ ਹੀ ਪਾਕਿਸਤਾਨ ਤੋਂ, ਮੁਰਾਲੇ ਤੋਂ ਫਿਰ ਇੱਧਰ ਆ ਗਏ ਸੀ ਇੰਡੀਆ।
ਜੀ ਹਾਂ, ਪਹਿਲੋਂ ਆ ਗਏ।
ਹਾਂਜੀ। 23 23 24 ਦਾ ਜਨਮ ਹੋਵੇਗਾ ਆਪ ਜੀ ਦਾ।
ਆ 23 ਮਾਰਚ 23 ਦਾ।
ਮੇਰਾ ਖਿਆਲ ਹੈ 44 45 ਵਿੱਚ ਤੁਸੀਂ ਆ ਗਏ ਸੀ ਇੱਧਰ ਪਹਿਲੇ ਹੀ।
ਜੀ ਹਾਂ, ਪਿਤਾ ਜੀ ਆਉਂਦੇ ਆਏ, ਕੋਈ ਥੋੜਾ ਇੱਧਰ ਵਪਾਰ ਕਰਦੇ ਹੈ,
ਠੀਕ ਹੈ ਜੀ।
ਸਬੰਧ ਬਣੇ ਆਇਆ ਇੱਧਰ ਕੋਈ।
ਚਾਹ ਲੈ ਲਓ ਬਾਬਾ ਜੀ, ਜ਼ਿਆਦਾ ਠੰਡੀ ਹੋ ਜਾਏਗੀ।
ਨਹੀਂ, ਉਹ ਲੈ ਲੈਂਦਾ, ਕੋਈ ਗੱਲ ਨਹੀਂ। ਤੇ ਆਵੇ ਇਸ਼ਨਾਨ। ਸੁੰਦਰ ਸਿੰਘ ਹੋਰੀ ਆਗਮਨ ਕਰ ਗਿਆ।